ਕਿਉਂਕਿ ਅਸੀਂ ਹਰ ਗੱਲ ਦਾ ਜਵਾਬ ਲੈ ਕੇ ਬੈਠੇ ਸੀ ਵੀਰੋ। ਹੁਣ ਇੱਕ ਪ੍ਰਚਾਰ ਇਹ ਵੀ ਹੈ, ਜਦੋਂ ਕੋਈ ਸਰਕਾਰ ਨਾਲ ਬੈਠੋ ਜਾਂ ਕਿਸੇ ਮੰਡੀ 'ਚ ਜਾਓ, ਆਮ ਲੋਕਾਂ 'ਚ ਗੱਲ ਕਰੋ ਵੀ ਜੇ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣ ਗਿਆ ਯਾਰ, ਖਬਰੇ ਵਪਾਰੀ ਆਉਣਗੇ ਕਿ ਨਾ ਆਉਣਗੇ, ਵਪਾਰੀਆਂ ਨੇ ਖਰੀਦਣੀ ਹੈ ਕਿ ਨਹੀਂ ਖਰੀਦਣੀ ਹੈ। ਇਹ ਭਰਮ ਵੀ ਤੁਹਾਡਾ ਅੱਜ ਦੂਰ ਕਰ ਦਿਓ ਲੋਕਾਂ ਦਾ, ਉਹਨਾਂ ਦਾ। ਇੰਡੋਨੇਸ਼ੀਆ ਦੇ ਵਿੱਚ ਦੋ ਹਜ਼ਾਰ ਦੋ ਦੇ ਵਿੱਚ ਫਸਲਾਂ ਨੂੰ ਖਰੀਦਣ ਲਈ ਲੀਗਲ ਗਰੰਟੀ ਦਾ ਐਲਾਨ ਹੋਇਆ ਕਿ ਰੇਟ ਇਦੋਂ ਘੱਟ ਜਿਹੜੇ ਸਰਕਾਰ ਤੈਅ ਕਰਦੀ ਹੈ, ਜਿੰਨੀਆਂ ਫਸਲਾਂ ਪੈਦਾ ਹੁੰਦੀਆਂ ਨੇ, ਇੰਡੋਨੇਸ਼ੀਆ ਮੁਲਕ ਹੈ, ਉਹ ਸਾਰੇ ਤਰ੍ਹਾਂ ਦੀਆਂ ਫਸਲਾਂ ਪੈਦਾ ਹੁੰਦੀਆਂ ਨੇ। ਕਈ ਫਸਲਾਂ ਦੇ ਵਿੱਚ ਦੇਸ਼ ਤੇ ਪੂਰੀ ਦੁਨੀਆ ਦੇ ਵਿੱਚੋਂ ਉਹ ਦੂਜੇ ਤੀਜੇ ਨੰਬਰ ਦਾ ਮੁਲਕ ਹੈ। ਜਿਵੇਂ ਚਾਈਨਾ ਖੇਤੀ ਦੀ ਪੈਦਾਵਾਰ ਦੇ ਵਿੱਚ ਸਭ ਤੋਂ ਮੋਹਰੀ ਮੁਲਕ ਹੈ, ਇੰਡੋਨੇਸ਼ੀਆ ਇੱਕ ਉਦਾਹਰਨ ਹੈ ਜਿਹੜੀ ਪੂਰੀ ਭਾਰਤ ਸਰਕਾਰ ਸਰਕਾਰ ਦੇ ਸਾਹਮਣੇ ਹੈ। ਉੱਥੇ ਸਗੋਂ ਜਦੋਂ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਉਹਦੀ ਜ਼ਿੰਮੇਵਾਰੀ ਸਰਕਾਰ ਨੇ ਲਈ, ਸਰਕਾਰ ਨੂੰ ਖਰੀਦਣ ਨੂੰ ਅਨਾਜ ਘਟ ਗਿਆ, ਜ਼ਿਆਦੇ ਵਪਾਰੀ ਪੈਦਾ ਹੋਏ, ਜ਼ਿਆਦੇ ਖਰੀਦ ਸ਼ੁਰੂ ਹੋਈ, ਕਿਸਾਨਾਂ ਨੂੰ ਫਾਇਦਾ ਹੋ ਰਿਹਾ ਦੋ ਹਜ਼ਾਰ ਦੋ ਤੋਂ ਲੈ ਕੇ ਲਗਾਤਾਰ। ਫਿਰ ਪੰਜਾਬ ਭਾਰਤ ਦੇ ਅੰਦਰ ਕਿਉਂ ਨਹੀਂ ਕਾਨੂੰਨ ਦਿੱਤਾ ਜਾ ਸਕਦਾ? ਦਿੱਤਾ ਜਾ ਸਕਦਾ। ਇਸੇ ਤਰ੍ਹਾਂ ਹੀ ਕੱਲੀ ਕੱਲੀ ਗੱਲ ਦੇ ਉੱਤੇ, ਕੱਲੇ ਕੱਲੇ ਅੰਕੜੇ ਦੇ ਉੱਤੇ ਕੇਂਦਰ ਸਰਕਾਰ ਦੇ ਨਾਲ ਇਹਨਾਂ ਮੰਗਾਂ ਦੇ ਉੱਤੇ ਚਰਚਾ ਹੋਈ ਤੇ ਕੇਂਦਰ ਸਰਕਾਰ ਲਾਜਵਾਬ ਹੋਈ। ਅੰਕੜੇ ਕੇਂਦਰ ਸਰਕਾਰ ਦੇ ਨੇ, ਉਹਨਾਂ ਨੂੰ ਸਾਰਾ ਪਤਾ ਹੈ, ਨਹੀਂ ਪਤਾ ਵੀ ਉਹਨਾਂ ਨੂੰ ਪਤਾ ਨਹੀਂ ਹੈ ਕਿਸੇ ਅੰਕੜਿਆਂ ਦਾ ਪਤਾ, ਪਰ ਚੁੱਪ ਹੋ ਗਏ ਜਦੋਂ ਕਿਸਾਨਾਂ ਨੇ ਸਾਫ਼ ਕਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸਾਲ ਦੇ ਵਿੱਚ ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦੇ ਪੂਰੇ ਨਾ ਭਾਅ ਮਿਲਣ ਕਰਕੇ ਚੌਦਾਂ ਲੱਖ ਕਰੋੜ ਦਾ ਘਾਟਾ ਪੂਰੇ ਭਾਰਤ ਦੇ ਵਿੱਚ ਕਿਸਾਨਾਂ ਨੂੰ ਪਿਆ। ਐਡਾ ਵੱਡਾ ਘਾਟਾ। ਜਦੋਂ ਉਹਨਾਂ ਦੇ ਅੰਕੜੇ ਇਹ ਆਏ ਕਿ ਅਸੀਂ ਖਰੀਦ ਲਗਾਤਾਰ ਕਿਸਾਨਾਂ ਦੀ ਕਰ ਰਹੇ ਹਾਂ ਜੀ, ਵਧਾ ਰਹੇ ਹਾਂ, ਪ੍ਰਚਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ, ਅੰਕੜੇ ਇਕੱਠੇ ਕਰ ਲਓ ਲਗਾਤਾਰ। ਅੰਕੜਿਆਂ ਦੇ ਵਿੱਚ ਜਦੋਂ ਤੁਸੀਂ ਝਾਤ ਮਾਰੋਗੇ, ਖਰੀਦ ਸਰਕਾਰ ਘਟਾ ਰਹੀ ਹੈ ਕਰਨ ਤੋਂ। ਇਹਦੇ ਨਾਲ ਦੀ ਨਾਲ ਜਿਹੜਾ ਪਿਛਲੇ ਦਿਨਾਂ ਦੇ ਅੰਦਰ ਇਹ ਮੀਟਿੰਗਾਂ ਨੂੰ ਲੈ ਕੇ ਰਾਜੇਵਾਲ ਨੇ ਇੱਕ ਭਰਮ ਖੜਾ ਕੀਤਾ ਕਿ ਜਿਹੜੀਆਂ ਜਥੇਬੰਦੀਆਂ ਮੀਟਿੰਗ ਕਰਨ ਗਈਆਂ ਇਹਨਾਂ ਨੇ ਤਾਂ ਸਿਰਫ ਪੂਰੇ ਦੇਸ਼ ਦੇ ਵਿੱਚ ਪੱਚੀ ਪਰਸੈਂਟ ਫਸਲ ਐਮਐਸਪੀ ਤੇ ਖਰੀਦੇ ਸਰਕਾਰ, ਇਹ ਮੰਗ ਕੀਤੀ ਹੈ। ਬਿਲਕੁਲ ਤੱਥਾਂ ਤੋਂ ਊਣੀ ਗੱਲ ਹੈ ਉਹਦੀ।
ਇੱਕ ਵੀਡੀਓ ਨੂੰ ਆਧਾਰ ਬਣਾ ਕੇ ਕਹੀ ਗਈ ਗੱਲ ਹੈ ਅਭਿਮਨਿਊ ਦੀ ਵੀਡੀਓ, ਜਿਹਦੀ ਕੱਟ ਵੱਢ ਕਰਕੇ ਪੇਸ਼ ਕੀਤੀ ਵੀਡੀਓ ਹੈ। ਕੋਈ ਸੱਚਾਈ ਨਹੀਂ ਹੈ ਉਹਦੇ ਵਿੱਚ। ਕੋਈ ਇੱਕ ਪਰਸੈਂਟ ਵੀ ਗੱਲ ਇਸ ਕਿਸਮ ਦੀ ਨਹੀਂ ਕਰ ਰਹੇ ਸਰਕਾਰ ਨਾਲ ਤੁਹਾਡੇ ਆਗੂ ਕਿ ਪੱਚੀ ਪਰਸੈਂਟ ਖਰੀਦ ਸਰਕਾਰ ਕਰੇ। ਨਹੀਂ, ਆਪਣੀ ਮੰਗ ਇਸ ਮਸਲੇ ਤੇ ਸਪਸ਼ਟ ਹੈ ਕਿ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵੇ ਸਰਕਾਰ। ਜਿੰਨਾ ਸਰਕਾਰ ਖਰੀਦ ਸਕਦੀ ਹੈ, ਵੱਧੋ ਵੱਧ ਖਰੀਦੇ, ਬਾਕੀ ਕੋਈ ਵੀ ਖਰੀਦਦਾਰ ਉਦੋਂ ਘੱਟ ਸਾਡੀਆਂ ਫਸਲਾਂ ਨਾ ਖਰੀਦ ਸਕੇ। ਐਵੇਂ ਬੇਮਤਲਬ ਤੋਂ ਕਿਸਾਨਾਂ ਦੇ ਅੰਦੋਲਨ ਨੂੰ ਠਿੱਬੀ ਮਾਰਨ ਦੇ ਯਤਨ ਹੋ ਰਹੇ ਨੇ, ਜਿਹਦੇ ਬਾਰੇ ਤੁਸੀਂ ਅਣਜਾਣ ਨਹੀਂ, ਜਾਣਦੇ ਹੋ ਸਭ। ਅਗਲੀ ਗੱਲ, ਸਰਕਾਰ ਨੂੰ ਟੇਬਲ ਦੇ ਉੱਤੇ ਤੁਸੀਂ ਦਲੀਲਾਂ ਦੇ ਤੌਰ ਤੇ ਇਹ ਗੱਲ ਜਚਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਵੀ ਐਮਐਸਪੀ ਦੀ ਮਹੱਤਤਾ ਕੀ ਹੈ ਭਾਰਤ ਦੇ ਲਈ।